ਸ਼੍ਰੀ ਰਜਨੀਸ਼ ਕੁਮਾਰ ਜੀ, ਜੋ ਕਿ ਮੇਰੇ ਹਸਬੰਡ ਨੇ, ਇਹਨਾਂ ਦੀ ਅੱਜ ਰਿਟਾਇਰਮੈਂਟ ਹੋਈ ਆ। ਇਹ ਸਰਕਾਰੀ ਸੀਨੀਅਰ ਸੈਕੰਡਰੀ ਬॉयਜ਼ ਗੁਰਦਾਸਪੁਰ ਤੋਂ ਔਰ ਇਸ ਸਕੂਲ ਵਿੱਚ 2003 ਤੋਂ ਜੌਬ ਕਰ ਰਹੇ ਸੀ ਤੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣੀ ਜੌਬ ਕੀਤੀ ਆ। ਹਰ ਡਿਊਟੀ ਨੂੰ ਕਿਸੇ ਵੀ ਪ੍ਰਿੰਸੀਪਲ ਨੇ ਜਾਂ ਈਵਨ ਕਿਸੇ ਸਟਾਫ ਮੈਂਬਰਸ ਨੇ ਵੀ ਇਹਨਾਂ ਨੂੰ ਕਿਸੇ ਕੰਮ ਲਈ ਕਿਹਾ, ਇਹਨਾਂ ਨੇ ਕਦੇ ਵੀ ਨਾ ਨਹੀਂ ਕੀਤੀ ਹੋਏਗੀ। ਈਵਨ ਕਿ ਰਿਟਾਇਰਮੈਂਟ ਤੋਂ ਹਫ਼ਤਾ ਪਹਿਲਾਂ ਵੀ ਇਹਨਾਂ ਦੇ ਸ਼ਾਇਦ ਉਹ ਲੇਬਰ ਇੰਸਪੈਕਟਰ ਦਾ ਟੈਸਟ ਹੋਇਆ ਸੀ, ਜਦ ਕਿ ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਤੁਸੀਂ ਰਿਟਾਇਰਮੈਂਟ ਹੈ, ਕਿ ਤੁਸੀਂ ਡਿਊਟੀ ਕਰਨਾ ਚਾਹੋਗੇ? ਇਹਨਾਂ ਨੇ ਕਿਹਾ, ਬੇਸ਼ੱਕ ਮੈਂ ਡਿਊਟੀ ਬੜੀ ਤਨਦੇਹੀ ਨਾਲ ਕਰਾਂਗਾ। ਆਪਣੀ ਡਿਊਟੀ ਤੋਂ ਕਦੇ ਇਹ ਪਿੱਛੇ ਨਹੀਂ ਹਟੇ, ਨਾ ਹੀ ਕਦੇ ਆਪਣੇ ਘਰ ਦੀਆਂ ਜਿਹੜੀਆਂ ਜ਼ਰੂਰਤਾਂ ਹੈ ਜਾਂ ਫੈਮਿਲੀ ਦੀ ਕੋਆਪਰੇਸ਼ਨ ਹੈ, ਹਰ ਫੀਲਡ ਵਿੱਚ ਇਹਨਾਂ ਦਾ ਯੋਗਦਾਨ ਰਿਹਾ। ਬਾਕੀ ਮੈਨੂੰ ਵੀ ਜਾਂ ਮੇਰੇ ਭੈਣ ਭਰਾ ਨੂੰ ਕਿਸੇ ਵੀ ਚੀਜ਼ ਦੀ ਅਗਰ ਜ਼ਿੰਦਗੀ ਵਿੱਚ ਕਦੀ ਲੋੜ ਪਈ ਹੈ, ਮੇਰੇ ਬੁਰੇ ਟਾਈਮ ਵਿੱਚ ਜਾਂ ਚੰਗੇ, ਹਰ ਜਗ੍ਹਾ ਮੇਰੇ ਨਾਲ ਅੱਗੇ ਹਮੇਸ਼ਾ ਖੜੇ ਹੁੰਦੇ ਆ। ਤੇ thanks ਕਿ ਕੋਆਪਰੇਟਿੰਗ ਇਨ ਲਾਈਫ। ਔਰ ਮੈਂ ਬਹੁਤ ਖੁਸ਼ ਹਾਂ ਕਿ ਬੜੀ ਮੁਸ਼ਕਲ ਨਾਲ ਇਹ ਦਿਨ ਜਿਹੜਾ ਮਿਲਦਾ ਹੈਗਾ, ਬੜੇ ਭਾਗਿਆਂ ਭਰੇ ਅਸੀਂ ਹਾਂ ਕਿ ਮੇਰੇ ਹਸਬੰਡ ਅੱਜ ਰਿਟਾਇਰ ਹੋ ਕੇ ਘਰ ਆ ਗਏ। ਹਾਂ, ਅਗਲੀ ਲਾਈਫ ਲਈ ਫਿਰ ਨਵਾਂ ਜੀਵਨ ਬੰਦੇ ਦਾ ਸ਼ੁਰੂ ਹੋ ਜਾਂਦਾ, ਅੱਗੇ ਵੀ ਕੁਛ ਨਾ ਕੁਛ ਕਰਨ, ਕਿਉਂਕਿ ਵਿਹਲੇ ਬਹਿਣ ਵਾਲੇ ਨਹੀਂ ਹੈਗੇ, ਕੁਛ ਨਾ ਕੁਛ ਸੋਸ਼ਲੀ ਕੰਮ ਕਰਦੇ ਰਹਿੰਦੇ। ਕਦੇ ਵੀ ਇਹਨਾਂ ਨੇ ਕਿਸੇ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਵਿੱਚ ਹਮੇਸ਼ਾ ਉਹਨਾਂ ਦਾ ਸਾਥ ਦਿੰਦੇ ਆ ਔਰ ਮੇਰੀ ਪੂਰੀ ਉਮੀਦ ਹੈ ਕਿ ਹਮੇਸ਼ਾ ਅੱਗੇ ਲਾਈਫ 'ਚ ਵੀ ਇਸ ਤਰ੍ਹਾਂ ਕਰਦੇ ਰਹਿਣਗੇ।
ਮੈਂ ਜੀ Gurdaspur Government Senior Secondary School Boys Gurdaspur ਤੋਂ ਲਗਭਗ 2003 ਤੋਂ ਇਸ ਤੇ ਜੌਬ ਕਰਕੇ ਅੱਜ ਰਿਟਾਇਰ ਹੋਇਆ ਵਾਂ। ਮੈਨੂੰ ਪਤਾ ਨਹੀਂ, ਮੈਨੂੰ ਬੜਿਆਂ ਨੇ ਪੁੱਛਿਆ ਵੀ ਕੀ ਤੁਸੀਂ ਫੀਲ ਕਰਦੇ ਹੋ, ਲਾਗੇ ਤੁਹਾਡੀ ਰਿਟਾਇਰਮੈਂਟ ਹੈ, ਤੁਸੀਂ ਰਿਟਾਇਰ ਹੋਏ ਨਾ। ਮੈਨੂੰ 1% ਵੀ ਇਹਦੇ 'ਚ ਨਹੀਂ ਮਹਿਸੂਸ ਹੋਇਆ ਵੀ ਮੈਂ ਅੱਜ ਰਿਟਾਇਰ ਹੋ ਰਿਹਾ। ਪਤਾ ਨਹੀਂ ਜਾਂ ਤੇ ਲੋਕਲ ਹੋਣ ਕਰਕੇ, ਮਤਲਬ ਕਿ ਉੱਥੇ ਮੈਂ ਕਾਫੀ ਲਾਂਘਾ ਟਾਪਾ ਮੇਰਾ ਹੈਗਾ ਉੱਥੇ ਸਕੂਲ ਦੇ ਆਲੇ ਦੁਆਲੇ, ਦੋ ਤਿੰਨ ਚਾਰ ਫੇਰੇ ਲੱਗ ਜਾਂਦੇ ਆ, ਤੇ ਮੈਨੂੰ ਕੋਈ ਜ਼ਿਆਦਾ ਉਹਦੇ 'ਚ ਮਹਿਸੂਸ ਨਹੀਂ ਹੋ ਰਿਹਾ ਵੀ ਮੈਂ ਕੋਈ ਇੱਦਾਂ ਦਾ ਰਿਟਾਇਰ ਹੋ ਰਿਹਾ। ਮੈਨੂੰ ਤੇ ਬਹੁਤ ਹੀ ਵਧੀਆ ਲੱਗਿਆ, ਅਨਐਕਸਪੈਕਟਡ ਸੀਗਾ, ਕਿਉਂਕਿ ਇੰਨਾ ਸਕੂਲ ਦੇ ਵਿੱਚ ਉਹਨਾਂ ਨੇ ਕਦੀ ਕਿਸੇ ਦੀ welcome ਨਹੀਂ ਕੀਤਾ, ਤੇ ਬਹੁਤ ਹੀ ਵਧੀਆ ਉਹਨਾਂ ਵੱਲੋਂ ਜਿਹੜਾ ਉਹ ਕੀਤਾ ਗਿਆ ਪ੍ਰੋਗਰਾਮ। ਬਿਲਕੁਲ ਅਸੀਂ ਤੇ ਉਹ ਪੈਸਾ ਹੀ ਕਰਨੇ ਆ ਵੀ ਵਧੀਆ, ਸਾਡੇ ਤੋਂ ਵੀ ਵਧੀਆ ਜਿਹੜਾ ਉਹ ਉਸ ਦੇ ਵਿੱਚ ਕੰਮ ਕਰਕੇ ਆਪਣਾ ਯੋਗਦਾਨ ਦੇਣ।
ਜੈ ਹਿੰਦ। ਅੱਜ ਮੇਰੇ ਬ੍ਰਦਰ ਸ਼੍ਰੀ ਰਜਨੀਸ਼ ਸ਼ਰਮਾ ਜੀ ਗਵਰਨਮੈਂਟ ਸਕੂਲ ਬੁਆਏਜ਼ ਤੋਂ ਰਿਟਾਇਰਮੈਂਟ ਹੋਏ ਹੈ। ਉਹਨਾਂ ਦੀ ਇਸ ਵਧਾਈ 'ਚ ਮੈਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਕਿ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਤੇ ਉਹਨਾਂ ਨੂੰ ਸਦਾ ਹੀ ਖੁਸ਼ੀਆਂ ਨਾਲ ਭਰਪੂਰ ਰੱਖੇ, ਉਹਨਾਂ ਦੀ ਲਾਈਫ ਬਹੁਤ ਜ਼ਿਆਦਾ ਹੈਲਥੀ ਰੱਖੇ।
ਰਿਟਾਇਰਮੈਂਟ ਦਾ ਮਤਲਬ ਵਿਦਾਈ ਨਹੀਂ ਹੁੰਦਾ, ਰਿਟਾਇਰਮੈਂਟ ਦਾ ਮਤਲਬ ਕਿ ਇੱਕ ਨਵੀਂ ਲਾਈਫ ਦਾ ਨਵਾਂ ਚੈਪਟਰ ਸਟਾਰਟ ਕਰਨਾ ਹੁੰਦਾ ਹੈ। ਤੇ ਮੈਂ ਉਹਨਾਂ ਕੋਲ ਆਸ਼ਾ ਕਰਦਾ ਹਾਂ ਕਿ ਉਹ ਜਿੱਦਾਂ ਸਮਾਜ ਦੀ ਸੇਵਾ ਪਹਿਲਾਂ ਕਰਦੇ ਆ, ਦਿਨ ਰਾਤ ਦੁਗਣੀ ਰਾਤ ਉਹਨਾਂ ਦੀ ਸਮਾਜ ਦੀ ਉੱਦਾਂ ਹੀ ਸੇਵਾ ਕਰਨ ਤੇ ਨਾਲੇ ਆਪਣੀ ਸਿਹਤ ਦਾ ਵੀ ਬਿਲਕੁਲ ਧਿਆਨ ਰੱਖਣ ਤੇ ਨਾਲ ਆਪਣੇ ਪਰਿਵਾਰ ਨਾਲ ਵਕੇਸ਼ਨ ਵਾਸਤੇ ਫੋਰਨ ਜ਼ਰੂਰ ਜਾਣ। Thank you very much.